ਨਾਟਕ ਦੀ ਉਸ ਤੋਂ ਅਗਲੇ ਦਿਨ ਹੁੰਦੀ ਹੈ ਕਿ ਸ਼ਾਮ ਨੂੰ ਨਾਟਕ ਹੈ ਤੇ ਫਿਰ ਡਿਸਕਸ਼ਨ। ਤਾਂ ਸਾਨੂੰ ਅੱਜ ਦੋ ਸੈਸ਼ਨ ਰੱਖੇ, ਇੱਕ ਡਿਸਕਸ਼ਨ ਕਰਨੀ ਹੈ। ਨਾਟਕ ਸੀ ਪਾਲੀ ਪੁੱਤ ਦਰੋਣੀ, ਬੜੇ ਬੇਬਾਕ, ਬੜੇ ਸੁਲਝੇ ਹੋਏ ਨਾਟਕਕਾਰ ਨੇ। ਫਿਲਮ ਗੁਰਮੁਖ ਉਹਨਾਂ ਦੀ ਆਈ ਸੀ, ਬੜੀ ਮੀਲ ਪੱਥਰ ਕਹਿ ਦਈਏ। ਉਹ ਇਹ ਨਹੀਂ ਹੈ ਵੀ ਫਿਲਮ ਦਾ ਮੈਂ ਥੋੜ੍ਹੀ ਕਰਦਾ, ਉਹ ਹੈ ਸਰਦਾਰ ਬਹਾਦਰ ਹੁੰਦੇ ਨੇ ਸਾਰੇ। ਉਹ ਦਿਖਾਈ ਵੀ ਗੁਰਮੁਖ ਇੱਕ ਗੁਰਮੁਖ ਹੁੰਦਾ ਹੈ, ਪਹਿਲਾਂ ਬੁਜ਼ਦਿਲ ਕਿਵੇਂ ਹੁੰਦਾ ਹੈ, ਫਿਰ ਹਾਲਾਤ ਨਾਲ ਫਿਰ ਉਹ ਜ਼ੁਲਮ ਦਾ ਟਾਕਰਾ ਕਿਵੇਂ ਕਰਦਾ, ਇਸ ਸਮਝੌਤਾ ਹੈ। ਤੇ ਓਵਰਆਲ ਭਗਤ ਸਿੰਘ ਬਾਰੇ ਵੀ ਭਗਤ ਸਿੰਘ ਦੀ ਸ਼ਖਸੀਅਤ, ਭਗਤ ਸਿੰਘ ਬਾਰੇ ਕੀ ਨਾਟਕ ਲਿਖੇ ਗਏ, ਕੋਈ ਨਾਵਲ, ਕੋਈ ਕਹਾਣੀ, ਕੋਈ ਕਵਿਤਾ, ਕੋਈ ਫਿਲਮ, ਉਹਦੇ ਬਾਰੇ ਗੱਲ ਕਰਨਗੇ ਕੇ ਐਨ ਸੇਖੋਂ ਜੀ।
ਫਿਰ ਕਿਆ ਤੂੰ ਸਟੈਂਡ ਜਿਹਾ ਵਧੀਆ ਯਾਰ।
ਇਹ ਇਪਟਾ ਚੰਡੀਗੜ੍ਹ ਦੇ ਪ੍ਰੈਜ਼ੀਡੈਂਟ ਨੇ ਤੇ ਖੁਦ ਰੰਗਮੰਚ ਦੇ ਬਿਹਤਰੀਨ ਕਲਾਕਾਰ ਨੇ, ਫਿਲਮਾਂ ਦੇ ਰੰਗਮੰਚ ਦੇ ਇੱਕ ਉਮਦਾ ਕਲਾਕਾਰ ਜਿਵੇਂ ਕਹਿ ਦਈਏ, ਸੁਲਝੇ ਹੋਏ।
ਹੂੰ, ਹੈਗਾ ਮੇਰੇ ਕੋਲ।
ਇਹ ਸਾਰੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਸੇਖੋਂ ਤੋਂ ਇਲਾਵਾ, ਸਾਰੀ ਉਮਰ ਰੰਗਮੰਚ ਨੂੰ ਡੈਡੀਕੇਟ ਰਹੇ ਨੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਮੈਂ ਬੇਨਤੀ ਕਰੂੰਗਾ ਪ੍ਰਦੀਪ ਜੀ, ਸ਼ੁਰੂਆਤ ਕਰੋ। Thank you.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪੰਜ ਰੋਜ਼ਾ ਨਾਟਕ ਮੇਲਾ ਜੋ ਕਿ ਬਹੁਤ ਹੀ ਸੋਹਣੇ ਢੰਗ ਨਾਲ ਸੰਪੂਰਨ ਹੋਇਆ ਹੈ ਔਰ ਇਹ ਇੱਕ ਨਵੀਂ ਸ਼ੁਰੂਆਤ ਕੀਤੀ ਗਈ ਹੈ ਪੰਜਾਬੀ ਭਵਨ ਦੇ ਵਿਹੜੇ ਪੰਜਾਬੀ ਸਾਹਿਤ ਅਕੈਡਮੀ ਵੱਲੋਂ। ਪੂਰੀ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਜਿੱਥੋਂ ਤੱਕ ਹੁਕਮ ਹੋਇਆ ਕਿ ਮੈਂ ਕੱਲ੍ਹ ਦੇ ਨਾਟਕ ਦੀ ਗੱਲ ਕਰਾਂ, ਮੇਰਾ ਇੱਕ ਪੁਰਾਣਾ ਮਕਬੂਲ ਗੀਤ ਸੀ ਗੁਰਦਾਸ ਮਾਨ ਸਾਹਿਬ ਦਾ, ਮੈਂ ਸੁਣਿਆ, ਉਹਦੇ ਵਿੱਚ ਲਾਈਨ ਸੀ, ਆਜ਼ਾਦੀ ਦੇ ਝੂਠੇ ਆਗੂ ਕੁਰਸੀ ਲੈ ਕੇ ਬਹਿ ਗਏ, ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ।
ਖੁੱਲਾ
ਸਾਡੇ ਬਹੁਤ ਮੰਦਭਾਗੀ ਗੱਲ ਹੈ ਕਿ ਸਾਡੇ ਮੁਲਕ ਦੇ ਵਿੱਚ ਹੁਣ ਸ਼ਹੀਦਾਂ ਦੇ ਸਿਰਾਂ ਦੇ ਮੁੱਲ ਪੈਣੇ ਸ਼ੁਰੂ ਹੋ ਗਏ। ਉਹਨਾਂ ਵਰਗੀ ਦਿੱਖ ਦਿਖਾ ਕੇ, ਉਹਨਾਂ ਵਰਗੀਆਂ ਪੱਗਾਂ ਬੰਨ੍ਹ ਕੇ ਲੋਕਾਂ ਨੂੰ ਭਰਮਾਉਣ ਦੀ ਗੱਲ ਕਰਦੇ ਹਾਂ ਅਸੀਂ ਕਿ ਲੋਕਾਂ ਨੂੰ ਇਹ ਕਿਹਾ
ਬਹੁਤ ਵਧੀਆ, ਬਹੁਤ ਵਧੀਆ।
ਬਦਲਾਅ ਲੈ ਕੇ ਆਵਾਂਗੇ। ਔਰ ਬਦਲਾਅ ਕਿੱਦਾਂ ਦਾ ਆਉਂਦਾ ਹੈ, ਉਹ ਖਨੌਰੀ ਬਾਰਡਰ ਤੇ ਖੜਕਦੀਆਂ ਡਾਂਗਾਂ ਦੱਸਦੀਆਂ ਨੇ। ਉਹ ਬਦਲਾਅ ਕਿੱਦਾਂ ਦਾ ਆਉਂਦਾ ਹੈ, ਨਵੀਂ ਕਚਹਿਰੀ ਵਿੱਚ ਲੱਗੇ ਕਿਸਾਨਾਂ ਦੇ ਮੋਰਚੇ ਦੱਸਦੇ ਨੇ। ਔਰ ਉਹ ਬਦਲਾਅ ਕਿੱਦਾਂ ਦਾ ਆਉਂਦਾ ਹੈ ਕਿ ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਉਹ ਦੱਸਦੇ ਨੇ। ਔਰ ਉਹ ਬਦਲਾਅ ਕਿੱਦਾਂ ਦਾ ਆਉਂਦਾ ਹੈ, ਕਿਉਂਕਿ ਮੈਂ ਲੇਖਕ ਨਿਰਦੇਸ਼ਕ ਦੇ ਨਾਲ ਨਾਲ ਇੱਕ ਜ਼ਿੰਮੇਵਾਰ ਪੱਤਰਕਾਰ ਵੀ ਹਾਂ।
ਦੇਖ ਤਾਂ ਫੋਟੋ ਫੋਟੋ ਟੇਢੀ ਆ।
ਮੈਂ ਤੁਹਾਡੇ ਨਾਲ ਕਿਉਂਕਿ ਨਾਟਕ ਦੀ ਵੀ ਗੱਲ ਕਰਾਂਗਾ, ਇਹਦੇ ਸੰਦਰਭ 'ਚ ਵੀ ਗੱਲ ਕਰਾਂਗਾ ਔਰ ਟਾਈਮ ਵੀ ਬਹੁਤਾ ਨਹੀਂ ਲਵਾਂਗਾ ਤਾਂ ਕਿ ਮੈਂ ਸਮਝਦਾ ਕਿ ਸਭ ਦਾ ਟਾਈਮ ਕੀਮਤੀ ਵੀ ਹੈ। ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਮੈਂ ਔਰਤਾਂ ਦੀ ਗੱਲ ਕਰਾਂ, ਨੌਜਵਾਨ ਕੁੜੀਆਂ ਦੇ ਮੂੰਹ ਕਾਲੇ ਕਰਕੇ ਗਲਾਂ ਦੇ ਵਿੱਚ ਫੱਟੀਆਂ ਪਾ ਕੇ ਕਿ ਮੈਂ ਚੋਰ ਹਾਂ, ਪੂਰੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ। ਲੁਧਿਆਣੇ ਦੀ ਗੱਲ ਕਰ ਔਰ ਮੈਂ ਇਹ ਇਸ ਦੇ ਨਾਲ ਸੰਦਰਭ ਦੇ ਵਿੱਚ ਵੀ ਆਵਾਂਗਾ ਕਿ ਹਕੀਕਤ ਦੀ ਗੱਲ ਕਰਾਂ। ਹੁਣ ਗੱਲ ਕਰੀਏ ਕੱਲ੍ਹ ਦੇ ਨਾਟਕ ਦੀ। ਪਾਲੀ ਭੁਪਿੰਦਰ ਜੀ ਸਕਦੇ ਹਾਂ ਕਿ ਜਦੋਂ ਵੀ ਨਾਟਕ ਕਰਨਾ ਹੁੰਦਾ, ਸਭ ਤੋਂ ਪਹਿਲਾਂ ਕੋਈ ਗੱਲ ਸ਼ੁਰੂ ਹੁੰਦੀ ਹੈ ਨਾ, ਨਾਟਕਕਾਰ ਜਿਹੜਾ ਲੇਖ ਲਿਖਦਾ ਹੈ ਉਹਦੇ ਦਿਮਾਗ ਉਹਨੇ ਕੀ ਕਨਸੀਵ ਕੀਤਾ। ਬਹੁਤ ਖੂਬਸੂਰਤ ਨਾਟਕ ਲਿਖਿਆ ਮੈਂ ਭਗਤ ਸਿੰਘ। ਜਿਸ ਲਈ ਇਹ ਟਾਈਟਲ ਬੋਲਿਆ ਜਾ ਰਿਹਾ ਸੀ ਤੇ ਮੈਨੂੰ ਸਾਡੇ ਜਿਹੜੇ, ਮਾਫ ਕਰਨਾ ਕਿ ਮੈਂ ਕਿਸੇ ਪਾਰਟੀ ਦਾ ਵਿਰੋਧੀ ਨਹੀਂ ਤੇ ਕਿਸੇ ਪਾਰਟੀ ਦਾ ਮੈਂ ਹਾਮੀ ਨਹੀਂ, ਪਰ ਮੈਨੂੰ ਜਿਸਲੇ ਉਹ ਸਲੋਗਨ ਸਭ ਨੇ ਸੁਣਿਆ ਹੋਇਆ, ਮੈਂ ਮੈਂ ਵੀ ਚੌਕੀਦਾਰ ਹਾਂ, ਉਹ ਬਾਰ-ਬਾਰ ਰਿਪੀਟ ਹੋਇਆ, ਮੈਂ ਵੀ ਚੌਕੀਦਾਰ ਹਾਂ, ਮੈਂ ਵੀ ਚੌਕੀਦਾਰ ਹਾਂ। ਤੇ ਇੱਧਰ ਨਾਟਕ ਦਾ ਟਾਈਟਲ ਆ ਰਿਹਾ ਸੀ ਮੈਂ ਭਗਤ ਸਿੰਘ, ਤੇ ਉਹ ਸਿਮਿਲਰਿਟੀ ਜੀ ਕੁਛ ਮੈਨੂੰ ਸਮਝ ਆ ਰਹੀ ਸੀ, ਇਹ ਕੀ। ਹਾਂ, ਪਾਲੀ ਭੁਪਿੰਦਰ ਜੀ ਨੇ ਬਹੁਤ ਖੂਬਸੂਰਤ ਨਾਟਕ ਲਿਖਿਆ, ਬਹੁਤ ਜ਼ੋਰਦਾਰ ਉਹਨਾਂ ਦੇ, ਮੈਂ ਸਮਝ ਸਕਦਾ ਕਿ ਉਹਨਾਂ ਦੀ ਕਹਾਣੀ ਦੇ ਵਿੱਚ ਉਸ ਜਿਹੜੀ ਉਹਦੀ ਵੇਵ ਚੱਲਦੀ ਹੈ, ਉਹਦੀ ਬਕਾਇਦਾ ਤੌਰ ਤੇ ਇੱਕ ਗ੍ਰਿਪ ਹੁੰਦੀ ਦਰਸ਼ਕਾਂ ਤੱਕ, ਪੂਰੀ ਜ਼ਬਰਦਸਤ ਗ੍ਰਿਪ ਸੀ, ਦਰਸ਼ਕਾਂ ਤੱਕ ਪੂਰਾ ਪ੍ਰਭਾਵ ਛੱਡਿਆ ਜਾ ਰਿਹਾ ਸੀ। ਪਰ ਅਸੀਂ ਪੱਤਰਕਾਰ ਲੋਕ ਨਾ, ਅਸੀਂ ਇੱਕ ਚੀਜ਼ ਸੋਚਦੇ ਹਾਂ ਕਿ ਜਦੋਂ ਅਸੀਂ ਇੱਕ ਪ੍ਰੋਬਲਮ ਨੂੰ ਕ੍ਰੀਏਟ ਕਰੀਏ, ਦਿਖਾਈਏ ਕਿ ਆਹ ਪ੍ਰੋਬਲਮ ਹੈ, ਫਿਰ ਉਹਦਾ ਹੱਲ ਵੀ ਦੱਸਣਾ ਬਣਦਾ ਹੈ। ਉਹਨਾਂ ਨੇ ਵੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹਦੇ 'ਚ ਇੱਕ ਕਿਰਦਾਰ ਕਹਿ ਰਿਹਾ ਕਿ ਆਹ ਲੈ ਫੜ ਬੰਬ। ਉਹ ਕਹਿੰਦੇ ਬੰਬ ਕੀ ਕਰਨਾ ਹੈ? ਉਹ ਕਹਿੰਦੇ ਬੰਬ ਨਹੀਂ, ਇਹ ਕਿਤਾਬਾਂ ਹੈ। ਮਤਲਬ ਕਿ ਤੁਸੀਂ ਸੋਚ ਨੂੰ ਆਪਣੇ ਪੜੋਗੇ, ਜਦ ਤੱਕ ਤੁਸੀਂ ਉਹਨਾਂ ਦੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਤੇ ਤੁਹਾਨੂੰ ਉਹਨਾਂ ਦਾ ਬਣਨਾ ਪਵੇਗਾ ਔਰ ਉਹਨਾਂ ਦੀ ਸੋਚ ਨੂੰ ਪੜੋਗੇ ਤਾਂ ਬਣੋਗੇ ਨਾ, ਸੁਣੀ ਸੁਣਾਈ ਦੇ ਨਾਲ ਨਹੀਂ ਬਣ ਸਕਦਾ।
ਮੇਰਾ ਫੋਨ ਆਫ ਕਰਤਾ ਸੀ। ਨਹੀਂ, ਚੱਲਦਾ ਲਾਈਵ ਆ। ਆਫ ਆਫ ਕਰਤਾ ਕਿ ਕਿਤੇ ਬੈਲ ਆ ਕਿਸੇ ਫੋਨ ਆ ਜਾਏ।
ਔਰ ਇੱਕ ਬਹੁਤ ਜ਼ੋਰਦਾਰ ਮੈਨੂੰ ਉਹ ਇੱਕ
ਨਹੀਂ ਆਉਂਦਾ, ਨਹੀਂ ਬੈਲ ਨਹੀਂ
ਆਊਗਾ
ਇੱਕ ਹੱਲ ਵੀ ਉਹਨਾਂ ਨੇ ਦੱਸਿਆ
ਆਉਂਦੀ, ਲਾਈਵ ਤੇ ਨਹੀਂ ਆਉਂਦੀ ਬੈਲ।
ਬਸ ਠੀਕ ਠੀਕ ਹੈ।
ਬਾਲੀ ਰਵਿੰਦਰ ਨੇ ਕਿ ਇੱਕ ਹੱਲ ਵੀ ਹੈ ਕਿ ਕਿਤਾਬਾਂ ਦਾ ਮੋਹ ਲਾ ਕੇ ਆਖੀਏ ਆਹ ਜਿਹੜਾ ਮੈਂ ਵੀ ਪਾਈ ਫਿਰਦਾ ਯੰਤਰ ਜਿਹਾ, ਇਹ ਇਹਨੇ ਸਾਡੇ ਬੱਚਿਆਂ ਦਾ ਬੇੜਾ ਗਰਕ ਕਰਕੇ ਰੱਖਤਾ।
ਲਾਈਵ ਤੇ ਤਾਂ ਚੱਲੀ ਜਾਊਗਾ। ਏਅਰ ਏਅਰ ਮੋਡ ਤੇ ਲਾਇਆ। ਏਅਰ ਮੋਡ ਤੇ ਨੈਟ ਨਹੀਂ ਚੱਲਣਾ।
ਇਹ ਵੀ ਇੱਕ ਸਵਾਲ ਉਠਾਇਆ। ਲੇਕਿਨ ਦੂਸਰੀ ਗੱਲ ਕਰਜ਼ਿਆਂ ਦੀ ਗੱਲ ਕਰੀਏ, ਤੁਹਾਨੂੰ ਮੇਰੇ ਖਿਆਲ ਮੈਨੂੰ ਵੀ ਹਰ ਪੰਦਰਾਂ ਮਿੰਟ ਬਾਅਦ ਆ ਜਾਣਾ, ਕਰਜ਼ਾ ਚਾਹੀਏ, ਕਰਜ਼ਾ ਚਾਹੀਏ, ਆਸਾਨ ਕਿਸ਼ਤ ਮੇਂ ਕਰਜ਼ਾ।
ਲਾਈਵ ਚੱਲਦਾ ਵਾ।
ਕਰਜ਼ੇ ਵੱਢ ਵੱਢ ਕੇ ਸਾਡਾ ਬੇੜਾ ਗਰਕ ਕਰਤਾ। ਔਰ ਕਿਸਾਨਾਂ ਦਾ ਤੇ ਹਾਲ ਹੈ ਕਿ ਉਹ ਉਹਦੇ 'ਚ ਵੀ ਕੱਲ ਕੱਲ ਦੀ ਸਕ੍ਰਿਪਟ ਵੀ ਦਿਖਾਇਆ ਕਿ ਕਿਸਾਨ ਖੁਦਕੁਸ਼ੀ ਕਰ ਰਿਹਾ। ਇਹ ਵੀ ਉਹਨਾਂ ਨੇ ਇੱਕ ਸਮੱਸਿਆ ਉਹਦੇ 'ਚ ਉਠਾਈ। ਔਰ ਲੈਂਡ ਐਨਕਰੋਚਮੈਂਟ ਦੀ ਗੱਲ ਕਰੀਏ ਕਿ ਜਿਹੜਾ ਉਹਦੇ 'ਚ ਵੀ ਇਸ ਸੰਦਰਭ 'ਚ ਵੀ ਉਸ ਨਾਟਕ 'ਚ ਵੀ ਗੱਲ ਕੀਤੀ ਗਈ ਕਿ ਜਿਹੜੀ ਸਰਕਾਰ ਹੁਣ ਜਿਸ ਤਰ੍ਹਾਂ ਖੋਹ ਰਹੀ ਹੈ, ਮੈਨੂੰ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਅਸੀਂ ਸੱਚ ਬੋਲਣ ਦਾ ਜਿਹੜਾ ਕਰਦੇ ਆ। ਔਰ ਮੈਨੂੰ ਤੇ ਕੱਲ ਰੰਧਾਵਾ ਸਾਹਿਬ ਦੀ ਜਿਹੜੀ ਇਹਨਾਂ ਨੇ ਸੱਚ ਦੀ ਸ਼ਰਤ ਉੱਤੇ, ਇਹੀ ਹੈ ਨਾ ਜੀ ਆਪਣਾ ਟਾਈਟਲ,
ਤੂੰ ਪਤਲਾ ਸਾਲਿਆ ਐਵੇਂ ਬੋਲੀ ਜਾਂਦਾ।
ਹਾਂਜੀ, ਸੱਚ।
ਕਿਆ ਬਾਤ ਹੈ ਜੀ। ਮੈਂ ਮੈਂ ਉਸਦਾ ਔਰ ਰੰਧਾਵਾ ਸਾਹਿਬ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਹੈ, ਨਾਲ ਇਸ ਗੱਲ ਤੇ ਵੀ ਆਵਾਂਗਾ ਕਿ ਕਿੰਨੀਆਂ ਜ਼ਮੀਨਾਂ।